ਕਿਹੜੇ ਸਬੰਧ ਮੀਟਿੰਗ ਕੀਤੀ ਜਾ ਰਹੀ ਹੈ ਜਿਹੜੀ ਇਹ?
ਅੱਜ ਨਾਲੇ ਤਾਂ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਵਾ, ਕਿਉਂਕਿ ਜਿਹੜਾ ਕੱਲ ਵੱਡਾ ਤਸ਼ੱਦਦ ਕੀਤਾ ਭਗਵੰਤ ਮਾਨ ਸਰਕਾਰ ਨੇ, ਸਾਡੇ ਆਗੂ ਨੂੰ ਫੜ ਕੇ ਜੇਲ੍ਹਾਂ ਸੁੱਟਿਆ, ਉਹਦਾ ਸਾਡਾ ਵੱਡਾ ਵਿਰੋਧ ਆ। ਤੇ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਆ ਸਾਡਾ ਦਲਬੀਰ ਸਿੰਘ ਭੂਰਾ, ਉਹਦੇ ਮਗਰ ਦੋ ਤਿੰਨ ਵਾਰ ਹੋ ਗਈ ਆ ਕਿ ਅਣਪਛਾਤੇ ਬੰਦੇ ਜਿਹੜੇ ਆ ਉਹਨੂੰ ਪਰੇਸ਼ਾਨ ਕਰਦੇ ਆ। ਕਿ ਅਸੀਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਤੇ ਇੱਥੋਂ ਦੇ ਵਿਧਾਇਕ ਨੂੰ ਚੇਤਾਵਨੀ ਵੀ ਦਿੰਦੇ ਆ ਕਿ ਵਿਧਾਇਕ ਜੀ, ਇਹ ਕਿਸਾਨ ਤੇ ਮਜ਼ਦੂਰ ਜਿਹੜਾ ਨੌ ਮਾਸ ਦਾ ਰਿਸ਼ਤਾ ਵਾ, ਇਹ ਕਦੀ ਵੀ ਇਹੋ ਜਿਹੀ ਹਰਕਤਾਂ ਬਰਦਾਸ਼ਤ ਨਹੀਂ ਕਰਨਗੇ। ਜੇ ਸਾਡੇ ਕਿਸੇ ਵੀ ਆਗੂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿਆਸੀ ਪਾਰਟੀ ਦੇ ਬੰਦੇ ਨੇ ਗੁੰਮਰਾਹ ਕਰਨ ਦੀ ਗੱਲ ਕੀਤੀ, ਚਾਹੇ ਉਹਦਾ ਕੋਈ ਨੁਕਸਾਨ ਕਰਨ ਦੀ ਗੱਲ ਕੀਤੀ, ਤੇ ਉਹਨੂੰ ਉਹਦਾ ਖਮਿਆਜ਼ਾ ਭੁਗਤਣਾ ਪਊਗਾ, ਕਿਉਂਕਿ ਸਾਡਾ ਆਗੂ ਵਧੀਆ ਵਾ। ਤਿੰਨ ਵਾਰ ਹੋ ਗਿਆ ਉਹਦੇ ਮਗਰ ਗੱਡੀ ਲਾ ਕੇ ਉਹਨੂੰ ਪਰੇਸ਼ਾਨ ਕਰਦੇ ਆ। ਇਹ ਕੋਈ ਸਾਨੂੰ ਪਤਾ ਲੱਗ ਚੁੱਕਾ ਵਾ, ਬਾਕੀ ਜਿਹੜੀਆਂ ਗੱਲਾਂ ਸਾਹਮਣੇ ਸਾਰੀਆਂ ਆ ਜਾਣੀਆਂ ਵਾ। ਪਰ ਅਸੀਂ ਇਲਾਕੇ ਦਾ ਵਿਧਾਇਕ ਹੁੰਦਾ, ਉਹ ਮਾਂ ਹੁੰਦਾ ਵਾ ਇਲਾਕੇ ਦੀ, ਪਰ ਅਸੀਂ ਚਾਹੁੰਦੇ ਆ ਕਿ ਕਿਤੇ ਵੀ ਇਹੋ ਜਿਹਾ ਕੰਮ ਕਦਮ ਨਾ ਉਠਾਇਆ ਜਾਵੇ। ਜੇ ਉਠਾਇਆ ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹਰ ਆਗੂ ਦੇ ਮਗਰ ਚਟਾਨ ਵਾਂਗੂ ਖਲੋਤੀ ਆ। ਕਿਸੇ ਵੀ ਆਗੂ ਵੱਲੇ ਉਂਗਲ ਨਹੀਂ ਕਰਦਾ ਕਿਸੇ। ਅਸੀਂ ਆਪਦਾ ਸਾਡੇ ਸਾਰੇ ਆਗੂ ਆ, ਪਿੰਡ ਦੇ ਵਰਕਰ ਤੋਂ ਲੈ ਕੇ ਸੂਬੇ ਦੇ ਪ੍ਰਧਾਨ ਤੱਕ ਇੱਕੋ ਜਿਹਾ ਮਾਨ ਸਤਿਕਾਰ ਦੇ ਆਗੂ ਆ ਸਾਡੇ। ਅਸੀਂ ਕਿਸੇ ਵੀ ਆਪਦੇ ਆਗੂ ਨੂੰ ਇਸ ਤਰ੍ਹਾਂ ਬੇਇੱਜ਼ਤ ਨਹੀਂ ਹੋਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।